ਨਹਿਰ ਬਣਾਵਾਂਗੇ ਹੁਣ ਮਾਲਵਾ ਨਹਿਰ ਜਿਹੜੀ ਰਾਜਸਥਾਨ ਨੂੰ ਨਹਿਰ ਜਾਂਦੀ ਹੈ ਨਾ ਜਿਹੜੀ ਇੱਥੋਂ ਆਪਾਂ ਜਾਣਿਆ ਮਲੋਟ ਨੂੰ ਵੱਡੀ ਨਹਿਰ ਜਾਂਦੀ ਹੈ ਰਾਜਸਥਾਨ ਨੂੰ ਹਰੀਕੇ ਤੋਂ 18000 ਕਿਊਸਿਕ ਪਾਣੀ ਜਾਂਦਾ ਉਹ ਚ ਉਹਦੇ ਪਰਲੇ ਪਾਸੇ ਪੰਜਾਬ ਦੀ ਨਹਿਰ ਹੈ ਬਿਲਕੁਲ ਨਹਿਰ ਦੇ ਪਰਲੇ ਪਾਸੇ ਨਾਲ ਹੀ 5000 ਕਿਊਸਿਕ ਉਹ ਚ ਉਹਨੂੰ ਸਰੰਦ ਕਹਿੰਦੇ ਐ ਸਰੰਦ ਫੀਡਰ ਤਾਂ ਉਹ ਫਾਜ਼ਿਲ ਕਾ ਜਿਹੜਾ ਅਲਾਬਾਦ ਵਾਲਾ ਪੰਨੀਆਲ ਏਰੀਏ ਨੂੰ ਪਾਣੀ ਜਾਂਦਾ ਪਰ ਜਿਹੜਾ ਇਧਰਲੇ ਪਾਸੇ ਵਾਲਾ ਗਿੱਦੜਵਾਏ ਵਾਲਾ ਇਲਾਕਾ ਹੈ ਉਧਰਲੇ ਪਾਸੇ ਨੂੰ ਪਾਣੀ ਦੇਣ ਵਾਸਤੇ ਕੋਈ ਨਹਿਰ ਹੈ ਨਹੀਂ ਰਾਜਸਥਾਨ ਵਾਲੀ ਚੋਂ ਤਾਂ ਬੱਕਰੀ ਵੀ ਪਾਣੀ ਨਹੀਂ ਪੀ ਸਕਦੀ ਉਹ ਤਾਂ ਕੱਢ ਹੀ ਨਹੀਂ ਸਕਦੇ ਆ ਪਾਕਿਸਤਾਨ ਦੇ ਉੱਤੇ ਇਹੋ ਜਿਹਾ ਕਰ ਗਏ ਇਹ ਪੁਰਾਣੇ ਤਾਂ ਫਿਰ ਕਰਲਾਸ ਕਰਦੀਆਂ ਵੱਡੀਆਂ ਮੋਟਰਾਂ ਲਾ ਕੇ ਨਾ ਮੋਟਰਾਂ ਰਾਹੀਂ ਉਸ ਰਾਜਸਥਾਨ ਵਾਲੀ ਨਹਿਰ ਦੇ ਉੱਤੋਂ ਦੀ ਪਾਣੀ ਇਧਰ ਨੂੰ ਸਿੜਦੇ ਆ ਜੀ ਬਿਜਲੀ ਖਖਾ ਪਤੋਂਦੀ ਹੈ ਮੋਟਰਾਂ ਤੇ ਖਰਚ ਆਂਦਾ ਅਸੀਂ ਕਿ ਐਂ ਕਰਦੇ ਆ ਆਪਾਂ ਇਧਰਲੇ ਪਾਸੇ ਵੀ ਇੱਕ ਬਣਾ ਲੈਨੇ ਆ ਹਰੀਕੇ ਪੱਤਣ ਤੋਂ ਤਾਂ ਪਾਣੀ ਆਉਣਾ ਹੈ ਜਿੰਨਾ ਪਾਕਿਸਤਾਨ ਪੂਜਤਨ ਨੂੰ ਜਾਂਦਾ ਥੋੜਾ ਬਹੁਤ ਉਹ ਵੀ ਕੱਟ ਜੂਗਾ ਇਧਰ ਹੁਣ ਇਧਰਲੇ ਪਾਸੇ ਨਹਿਰ ਬਣਉਗੀ ਪੰਜਾਬ ਦੀ ਗਿੱਦੜਵਾਏ ਵਾਲੇ ਪਾਸੇ ਉਹਦੇ ਨਾਲ ਗਿੱਦੜਵਾਏ ਤੋਂ ਲੈ ਕੇ ਲੰਬੀ ਜੇ ਸਾਰਾ ਨਾਕਾ ਜਿਹੜਾ ਨਾ ਉਹਦੇ ਨਾਲ ਪਾਣੀ ਦੀ ਘਾਟ ਨਹੀਂ ਰਹਿਣੀ ਮਾਲਵਾ ਨਹਿਰ ਉਹਦਾ ਨਾਮ ਰੱਖਾਂਗੇ ਹੈਰਾਨ ਹੋ ਜਾਓਗੇ ਆਜ਼ਾਦੀ ਤੋਂ ਬਾਅਦ ਪਹਿਲੀ ਨਹਿਰ ਹੈ ਜਿਹੜੀ ਬਣਾ ਰਹੇ ਆਂ ਆਜ਼ਾਦੀ ਤੋਂ ਬਾਅਦ ਤੂੰ ਇਹ ਨਹਿਰ ਬਣਾਉਣ ਦੀ ਗੱਲ ਕਰਦੇ ਹੋ ਆਪਣੀ ਤਾਂ ਕੱਸੀਆਂ ਖੋਹ ਕੇ ਲੈ ਗਏ ਸੂਏ ਕੱਸੀਆਂ ਸਾਰੇ ਖੋਲੇ ਹੁਣ ਚਲਾਏ ਨੇ ਜੀ ਉਹ ਇਹਨਾਂ ਨੂੰ ਲੈਣਾ ਦੇਣਾ ਕੱਖਰੀ ਜੀ ਪਬਲਿਕ ਨਾਲ ਇਹਨਾਂ ਨੇ ਇਹਨਾਂ ਨੂੰ ਕੀ ਪਤਾ ਹੈ ਨੱਕਾ ਕੀ ਹੁੰਦਾ ਹੈ ਬੱਟਾਂ ਪੋਚਣੀਆਂ ਕੀ ਹੁੰਦੀਆਂ ਨੇ ਹੀਰੋਂ ਵਾਲੀ ਕਹੀ ਕਦੇ ਚਲਾਈ ਹੋਵੇ ਤਾਂ ਪਤਾ ਲੱਗੇ ਵੀ ਕਹੀ ਕਿਹੜੀ ਕਿਹੜੀ ਮਸ਼ਹੂਰ ਆ ਦਾਤੀ ਖੁਰਪੇ ਕਿ ਕਿੱਥੋਂ ਦੇ ਮਸ਼ਹੂਰ ਨੇ ਦਾਤਾ ਦੀਆਂ ਦਾਤਾਂ ਦੇ ਕਦੇ ਦੰਦੇ ਕਢਾ ਕੇ ਲਿਆਂਦੇ ਹੁਣ ਇਹਨਾਂ ਨੂੰ ਪਤਾ ਲੱਗੇ ਹਈ ਨਹੀਂ ਜਦੋਂ ਜੋ ਲੈਣਾ ਦੇਣੇ ਨਹੀਂ ਪਬਲਿਕ ਨਾਲ ਆਗੇ ਆਪ ਦਾ ਮੁੰਡਾ ਲਿਆਂਦਾ ਪੰਜਾਬੀ ਆਉਂਦੀ ਨਹੀਂ ਪੜੇ ਨੇ ਉਹ ਪਹਾੜਾਂ ਦੇ ਸਕੂਲਾਂ 'ਚ ਉੱਥੇ ਪੰਜਾਬੀ ਹੈ ਨਹੀਂ ਇੱਥੇ ਆ ਕੇ ਪੰਜਾਬੀ ਬੋਲੀ ਨਹੀਂ ਜਾਂਦੀ ਮੈਂ ਤਾਂ ਮੈਂ ਤਾਂ ਕਹਿ ਰੱਖਿਆ ਮੈਂ ਤਾਂ ਇਹ ਕਹਿ ਰੱਖਿਆ ਕਿ ਜੀ ਬਾਜਵਾ ਮਜੀਠੀਆ ਸੁਖਵੀਰ ਕੈਪਟਨ ਇਹ ਕਾ ਹੋਰ ਜਿਹੜਾ ਉਹੀ ਤੋਰੇ ਫਰਦਾ ਹੁੰਦਾ ਹਾਰਨਾ ਉਹਦਾ ਸ਼ੌਂਕ ਹੈ ਵੀ ਹਾਰਨਾ ਇਥੇ ਫਿਰ ਦੱਸਿਓ ਘਹਿਰਾ ਐ ਕਰਦੇ ਆ ਸੋਮਹਾਰਾਜ ਦੀ ਪੰਜਾਬੀ ਦਾ ਪੇਪਰ ਦੇ ਦੇਣਾ ਉਂ ਤਾਂ 33 ਵਾਲਾ ਪਾਸ ਹੁੰਦਾ ਨਾ ਮੈਂ 20 ਨੰਬਰਾਂ ਨਾਲ ਪਾਸ ਕਰ ਦੂੰਗਾ ਲਿਖਤੀ ਪੇਪਰ ਦੇ ਦੇਣਾ 20 ਨੰਬਰ ਲੈ ਕੇ ਦਿਖਾ ਦੇਣਾ ਨਾਲੇ ਪੇਪਰ ਵੀ ਮੈਂ ਕੋਈ ਐ ਔਖਾ ਨਹੀਂ ਪਾਉਣਾ ਮੈਂ ਅੱਧਾ ਤਾਂ ਮੈਂ ਪੇਪਰ ਵੀ ਲੀਕ ਕਰ ਦੂੰਗਾ ਮੈਂ ਕਹਿ ਦੂੰਗਾ ਵੀ ਇਹ ਦੱਸੋ ਕਿ ਪੰਜਾਬ ਦੀ ਰਾਜਧਾਨੀ ਕਿਹੜੀ ਹੈ ਹੁਣ ਪਤਾ ਇਹਨਾਂ ਨੂੰ ਵੀ ਇਹ ਚੰਡੀਗੜ੍ਹ ਹੈ ਪਤਾ ਮੈਨੂੰ ਵੀ ਚੰਡੀਗੜ੍ਹ ਪਰ ਮੈਨੂੰ ਇੰਨਾ ਪਤਾ ਇਹ ਤੂੰ ਚੰਡੀਗੜ੍ਹ ਲਿਖਿਆ ਨਹੀਂ ਜਾਣਾ ਚੱਚੇ ਦੇ ਉੱਤੇ ਟਿੱਪੀ ਡੱਡੇ ਨੂੰ ਸਿਹਾਰੀ ਗਾਗਾ ਗੱਗਾ ਰਾੜੇ ਦੇ ਪੈਰ 'ਚ ਹਾ ਇਹ ਕਿੱਥੋਂ ਪਾਉਣਗੇ ਰਾੜੇ ਦੇ ਪੈਰ 'ਚ ਹਾਂ ਕਈ ਸਹੀ ਗੱਲ ਹੈ ਨਾ ਪੰਜਾਬ ਤੇ ਰਾਜਕਾਰ ਨੂੰ ਫਿਰਦੇ ਐ ਅੰਗਰੇਜ਼ੀ ਬੋਲਦੇ ਐ ਘਰੇ ਅੰਗਰੇਜ਼ੀ ਬੋਲਦੇ ਐ ਸੋ ਸਾਡੇ ਧੀਆਂ ਪੁੱਤਾਂ ਨੂੰ ਤਾਂ ਪੰਜਾਬੀ ਪੜਾਉਣੀ ਐ ਫੀਸ ਮੁਆਫ ਦੀਆਂ ਅਰਜ਼ੀਆਂ ਲਿਕਾਉਣੀਆਂ ਨੇ ਜੁਰਮਾਨਾ ਮਾਫ ਕਰ ਦਿਓ ਜੀ ਫੀਸ ਮਾਫ ਕਰ ਦਿਓ ਜੀ ਸਤਿ ਸਤ ਸੰ ਤਾਂ ਪਹਿਲੀ ਛੇਵੀਂ ਸੱਤਵੀਂ ਜੀ ਲਾਣ ਦੇ ਨੇ ਮਿੰਤਾ ਕਰ ਰਿਹਾ ਸੰ ਤਾਂ ਆਵਦੇ ਜਵਾਕ ਪੜਾਉਣੇ ਪਹਾੜਾਂ ਵਾਲਿਆਂ ਚ ਤੇ ਬਾਅਦ ਚ ਆ ਕੇ ਕਹਣਾ ਆ ਜਾ ਕਾਕਾ ਤੂੰ ਸਿੱਧਾ ਡਿਪਟੀ ਮੁੱਖ ਮੰਤਰੀ ਚੱਲ ਭਈ ਤੂੰ ਹੁਣ ਮੈਨੂੰ ਕਹਿੰਦੇ ਇਹ ਮੈਂ ਕਿਸੇ ਟੈਲੀਵਿਜ਼ਨ ਤੇ ਇੰਟਰਵਿਊ ਸੀ ਨੈਸ਼ਨਲ ਲੈਵਲ ਦਾ ਹਿੰਦੀ ਦਾ ਚੈਨਲ ਸੀ ਮੈਨੂੰ ਕਹਿੰਦੇ ਅਸੀਂ ਨਾ ਨਾਮ ਲਵਾਂਗੇ ਹੁਣੀ ਨਾਮ ਲਵਾਂਗੇ ਹੁਣੀ ਤੁਹਾਨੂੰ ਦੱਸਣਾ ਪਊਗਾ ਉਹਦੇ ਬਾਰੇ ਕੁਝ ਵੀ ਬੋਲ ਦਿਓ ਜਦੋਂ ਨਾਮ ਲਵਾਂਗੇ ਉਸ ਬੰਦੇ ਬਾਰੇ ਮੈਨੂੰ ਕਹਿੰਦੇ ਸੁਖਵੀਰ ਬਾਦਲ ਮੈਂ ਕਹਿੰਜੀ ਪਹਾੜਾਂ ਵਾਲੇ ਸਕੂਲਾਂ ਚ ਪੜਿਆ ਹੋਇਆ ਪੰਜਾਬੀ ਨਾ ਲਿਖਣੀ ਆਉਂਦੀ ਐ ਨਾ ਪੜ੍ਹਨੀ ਆਉਂਦੀ ਐ ਨਾ ਬੋਲਣੀ ਆਉਂਦੀ ਐ ਪਰ ਪੰਜਾਬ ਦੇ ਬਾਰਸ ਬਣਨਾ ਚਾਹੁੰਦੇ ਨੇ ਕਹਿੰਦੇ ਠੀਕ ਐ ਕੈਪਟਨ ਮਰਿੰਦਰ ਸਿੰਘ ਮੈਂ ਕਹਾਂ ਜੀ ਮੈਲਾ ਚ ਰਹਿਣ ਵਾਲੇ ਰਾਜੇ ਨੇ ਜਦੋਂ ਮੁਗਲਾਂ ਦਾ ਰਾਜ ਸੀ ਮੁਗਲਾਂ ਨਾਲ ਜਦੋਂ ਅੰਗਰੇਜ਼ਾਂ ਦਾ ਰਾਜ ਸੀ ਅੰਗਰੇਜ਼ਾਂ ਨਾਲ ਜਦੋਂ ਕਾਂਗਰਸ ਦਾ ਰਾਜ ਸੀ ਕਾਂਗਰਸ ਨਾਲ ਜਦੋਂ ਕਾਲੀਆਂ ਦਾ ਰਾਜ ਸੀ ਕਾਲੀਆਂ ਨਾਲ ਅੱਜ ਕੱਲ੍ਹ ਭਾਜਪਾ ਦਾ ਰਾਜ ਕਹਿੰਦੇ ਜੀ ਨਰਿੰਦਰ ਮੋਦੀ ਮੈਂ ਕਿਸੇ ਵੀ ਗੱਲ ਨੂੰ ਕਿਸੇ ਵੀ ਚੀਜ਼ ਨਾਲ ਜੋੜ ਕੇ ਕਿਸੇ ਕਿਤੇ ਵੀ ਸਣਾ ਸਕਦਾ ਤੇ ਬਾਅਦ ਚ ਕਹਿੰਦਾ ਮੇਰੀ ਗਰੰਟੀ ਹੈ ਕਹਿੰਦੇ ਕਿ ਮੈਂ ਮੈਂ ਕਿਹਾ ਚੰਦਰਯਾਨ ਦਾ ਜਿੱਦੇ ਛੱਡਣਾ ਸੀ ਚੰਦਰਯਾਨ ਰਾਕਟ ਆਪਣਾ ਜਿਹੜਾ ਚੰਦਰਯਾਨ ਉੱਥੇ ਚਲੇ ਗਿਆ ਉੱਥੇ ਜਾ ਕੇ ਮੋਦੀ ਕਹਿ ਰਿਹਾ ਮੇਰਾ ਚੰਦਰਯਾਨ ਸੇ ਅੱਜ ਮੈਂ ਚੰਦਰਯਾਨ ਦਾ ਲਾਂਚ ਕਰਨੇ ਆਇਆ ਹੂੰ ਇਸਰੋ ਨੇ ਕੀਤਾ ਨਾ ਇਸਰੋ ਕਰਦੀ ਹੈ ਇਸਰੋ ਸੇ ਮੇਰਾ ਪੁਰਾਣਾ ਨਾਤਾ ਹੈ मैं सोचा भगवंत माना अठवीं का सर्टिफिकेट तेन आनी रहा इसरो किधर चले गया है ओंता पढ़ाई लिखाई वाले ना काम हों है। कैसे इसरो से संबंध है जब मैं तीसरी चौथी क्लास में पढ़ता था तो पढ़ाई में, में मेरा हाथ तंग था इसलिए मुझे हरेक टीचर बोल देते थे तुम अब इसरो में बैठो अब इसरो में अब इसरो में इसरो इसलिए इसरो से मेरा पुराना नाता कहने केजरीवाल मैं क्या इस कदर वाकिफ हो गई है मेरी कलम मेरे किरदार से इस कदर वाकिफ हो गई है मेरी कलम मेरे किरदार से कि इश्क भी लिखना चाहता हूं तो इनकलाब लिखा जाता है कहते भगवान मान हूँ आप दे बारे की कहा मैं क्या यार जे मैं देखा अमला बल्ले ਤੱਕੱਖ ਨਹੀਂ ਮੇਰੇ ਵੱਲੇ ਜੇ ਮੈਂ ਦੇਖਾਂ ਆਮਲਾਂ ਵੱਲੇ ਤੱਕੱਖ ਨਹੀਂ ਮੇਰੇ ਵੱਲੇ ਜੇ ਮੈਂ ਦੇਖਾਂ ਲੋਕਾਂ ਦੀ ਰਹਿਮਤ ਵੱਲੇ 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 ਸਭੀਰ ਲੋਕਾਂ ਦੀ ਰਹਿਮਤ ਆ ਆਪਦੇ ਪੱਲੇ ਕੀ ਹੈ ਬੰਦੇ ਦੇ ਹੋਏ ਇਸ ਕਰਕੇ ਕੋਈ ਸੰਗਣ ਦੀ ਕੋਈ ਝਿਜਕਣ ਦੀ ਲੋੜ ਨਹੀਂ ਕੋਈ ਕੰਮ ਹੈ ਅਫਸਰ ਵਧੀਆ ਲਾਇਏ ਹੋਏ ਨੇ ਰੋਜ਼ ਰਿਪੋਰਟ ਲੈਣਾ ਹੁਣ ਇੱਕ ਮੁੱਖ ਮੰਤਰੀ ਵਿੰਡੋ ਖੁੱਲੂਗੀ ਹਰੇਕ ਡੀਸੀ ਦਫਤਰ 'ਚ ਇੱਕ ਮੁੱਖ ਮੰਤਰੀ ਦਾ ਦਫਤਰ ਹੋਊਗਾ। ਉੱਥੇ ਦੋ ਅਫਸਰ ਆਈਐਸ ਨਾਲ ਵਲੰਟੀਅਰ ਆਪਣੇ ਦੋ ਚਾਰ ਉੱਥੇ ਬੈਠਣਗੇ। ਐਮਐਲਏ ਸਾਹਿਬ ਵੀ ਉੱਥੇ ਕੰਮ ਲੈ ਕੇ ਆ ਸਕਦੇ ਨੇ। ਜਿਹੜਾ ਤਾਂ ਕੰਮ ਹੋਊਗਾ ਡੀਸੀ ਲੈਵਲ ਦਾ ਉਹ ਤਾਂ ਉੱਥੇ ਹੀ ਕਰਾ ਦੇਣਗੇ। ਜਿਹੜਾ ਕੰਮ ਹੋਊਗਾ ਚੰਡੀਗੜ੍ਹ ਦੇ ਕਿਸੇ ਮੰਤਰੀ ਲੈਵਲ ਦਾ ਮੇਰੇ ਕੋਲੇ ਸ਼ਾਮ ਤੱਕ ਰਿਪੋਰਟ ਜਾਊਗੀ ਕਿ ਆ ਇੱਥੋਂ ਇੰਨੇ ਕੇਸ ਆਏ ਨੇ ਜੀ। ਮੇਰੇ ਕੋਲੇ ਜਿਹੜਾ ਦਫਤਰ ਹੈ ਉਹ ਮੈਨੂੰ ਰਿਪੋਰਟ ਦੇਊਗਾ। ਅਗਲੇ ਦਿਨ ਉਸ ਬੰਦੇ ਨੂੰ ਫੋਨ ਜਾਊਗਾ ਕਿ ਕੱਲ ਤੁਸੀਂ ਸੰਗਰੂਰ ਦੀ ਤਹਿਸੀਲ ਚ ਗਏ ਸੀ ਸੰਗਰੂਰ ਦੇ ਡੀਸੀ ਦਫ਼ਤਰ ਚ ਗਏ ਸੀ ਆ ਤੁਹਾਡਾ ਜਿਹੜਾ ਅਰਜੀ ਸਾਨੂੰ ਮਿਲ ਗਈ ਇਹ ਮੈਕਮੇ ਨੂੰ ਭੇਜਤੀ ਦੋ ਤਿੰਨ ਦਿਨ ਲੱਗ ਜਾਣਗੇ ਜੇ ਕੋਈ ਕਾਗਜ਼ ਪੱਤਰ ਵੱਧ ਘਟ ਹੋਇਆ ਤੁਹਾਨੂੰ ਫੋਨ ਕਰਕੇ ਦੱਸ ਦਾਂਗੇ ਨਹੀਂ ਤੁਹਾਡਾ ਕੰਮ ਹੋ ਜਾਊਗਾ ਜੀ ਐ ਹੋਇਆ ਕਰੋਗੇ ਹੁਣ ਹੁਣ ਮੈਂ ਕੀ ਕਰਦਾ ਜਿਹੜੇ ਅੱਜ ਕਚੈਰੀਏ ਚ ਗਏ ਨੇ ਜਿਹੜੇ ਅੱਜ ਲਾਇਸੈਂਸ ਬਣਾਉਣ ਗਏ ਨੇ ਰਿਸਟਰੀਆਂ ਕਰਾਉਣ ਗਏ ਨੇ ਅੱਜ ਆਧਾਰ ਕਾਰਡ ਜੇ ਉਹ ਬਣਾਉਣ ਗਏ ਸਾਰੇ ਪੰਜਾਬ ਚ ਉਹਨਾਂ ਸਾਰਿਆਂ ਦੇ ਨੰਬਰ ਅੱਜ ਮੇਰੇ ਕੋਲ ਆ ਜਾਣਗੇ ਇੰਨਾ ਥੱਬਾ ਆ ਜਾਂਦਾ ਹਰੇਕ ਤਹਿਸੀਲ ਵਾਈਜ਼ ਵੀ ਆਹ ਤਹਿਸੀਲ ਚ ਆਏ ਸੀ ਆਹ ਫੋਨ ਨੰਬਰ ਹੈ ਮੈਂ ਉਹਨਾਂ ਚੋਂ ਗੱਡੀ ਚ ਬੈਠਾ ਆ ਜਾ ਜਦੋਂ ਮੈਂ ਥੋੜਾ ਵਿਹਲਾ ਹੋ ਜਾ ਮੈਂ ਉਹਨਾਂ ਚੋਂ ਕਿਸੇ ਨੂੰ ਵੀ ਫੋਨ ਕਰ ਲੈਣਾ ਮੈਂ ਵੀ ਸਸੀ ਗੱਲ ਜੀ ਅੱਜ ਤੁਸੀਂ ਤਹਿਸੀਲ ਗਏ ਸੀ ਮਲੋਟ ਕੰਮ ਹੋ ਗਿਆ ਕਹਿੰਦੇ ਹਾਂ ਜੀ ਪੈਸਾ ਤਾਂ ਲੱਗਾ ਤੁ ਬਾਦੂ ਕਹਿੰਦੇ ਨਾ ਜੀ ਜਿੰਨਾ ਸਟੈਂਪ ਸੀ ਉਨੇ ਲੱਗੇ ਵਾਰੀ ਆ ਗਈ ਸੀ ਵਧੀਆ ਟਾਈਮ ਨਾਲ ਹਾਂਜੀ ਬਾਰੀ ਨਾਲ ਹੀ ਆ ਗਈ ਸੀ ਕੋਈ ਕਿਸੇ ਨੇ ਮਸੀਕਾ ਨਵੀਸ ਨੇ ਜਾਂ ਕੋਈ ਹੋਰ ਕੋਈ ਐ ਤਾਂ ਨਹੀਂ ਕੀਤਾ ਕਹਿੰਦਾ ਨਾ ਜੀ ਦੱਸ ਦਿਓ ਜੀ ਫੇਰ ਉਹ ਥੋੜਾ ਜਿਹਾ ਸ਼ੱਕ ਹੋ ਜਾਂਦਾ ਜੇ ਮੈਂ ਨਾਨਾ ਕਬ ਗੱਲ ਕਰ ਦੇਣ ਕਹਿੰਦੇ ਕੌਣ ਬੋਲਦਾ ਤੁਸੀਂ ਮੈਂ ਤੁਹਾਨੂੰ ਕੌਣ ਲੱਗਾ ਕਹੇ ਬਹੁਤ ਵਾਂਦੀ ਵਾਈ ਲਾਦੀ ਹੈ ਮੈਂ ਹਾਂ ਉਹੀ ਤਾਂ ਬੋਲਦੇ ਹੁਣ ਸਾਢੇ 17 ਸਾਲ ਤੱਕ ਐ ਸਟਾਉਣ ਲੱਗ ਗਈ ਸੀ ਆਵਾਜ਼ ਤੂੰ ਤਾਂ ਪਹਿਲਾਂ ਹੀ ਜਾਣੂ ਨੇ ਉਹ ਕਦੋਂ ਦੇ ਠੀਕ ਹੈ ਨਾ ਉਹ ਕਹਿੰਦੇ ਐਂ ਕਰ ਲੈਂਦੇ ਹਾਂ ਦਾ ਮੁੱਖ ਮੰਤਰੀ ਫੋਨ ਮੈਂ ਕਿਹਾ ਹਾਂ ਜੀ ਐ ਸਿੱਧੂ ਹੀ ਮੈਂ ਹਾਂ ਮਲਵਾ ਆਏ ਆਂ ਕਦੇ ਕਿਸੇ ਨੂੰ ਵੀ ਲਾ ਲਾਂਗੇ ਫੋਨ ਮੈਂ ਹਾਂ ਤੇਰਾ ਨੰਬਰ ਮੇਰਾ ਨੰਬਰ ਮੇਰਾ ਨੰਬਰ ਕਿੱਥੋਂ ਲਿਆਗਾ ਸੀਗਾ ਉੱਥੋਂ ਤਹਿਸੀਲਦਾਰ ਤੋਂ ਲਿਆ ਹੁਣ ਕੀ ਐ ਤਹਿਸੀਲਦਾਰਾਂ ਨੂੰ ਤੇ ਡੀਸੀ ਚ ਆਫਿਸਾਂ ਨੂੰ ਐਸਡੀਐਮ ਉਹਨਾਂ ਨੂੰ ਕੋਣ ਇਸ ਗੱਲ ਦਾ ਪੱਕਾ ਪਤਾ ਹੈ ਕਿ ਸ਼ਾਮ ਨੂੰ ਪਤੰਦਰ ਫੋਨ ਕਰਦਾ ਹੈ ਕੀ ਪਤਾ ਕਿਹਨੂੰ ਕਰ ਲੇ ਉਹ ਪਹਿਲਾਂ ਫੋਨ ਨੰਬਰ ਲੈਣ ਤੋਂ ਪਹਿਲਾਂ ਕਹਿੰਦੇ ਨੇ ਜੇ ਫੋਨ ਆਇਆ ਦੱਸ ਦੇ ਬਾਈ ਬਣ ਕੇ ਕੋਈ ਪੈਸਾ ਨਹੀਂ ਲਿਆ ਵੀਰ ਬਣ ਕੇ ਮਰਵਾ ਨਾ ਦੇ ਕਿਤੇ ਨਹੀਂ ਤਾਂ ਪੰਗਾ ਨਾ ਹੋਵੇ ਆ ਐ ਮੈਂ ਐਸੀ ਕੰਮ ਤੀਆਂ ਮੇਰਾ ਘੰਟਾ ਵਧੀਆ ਲੰਘ ਜਾਂਦਾ ਤਰਾ ਸੋ ਨਵੇਂ-ਨਵੇਂ ਤਰੀਕੇ ਕੱਢਾਂਗੇ ਆਪਾਂ ਦਾ ਪ੍ਰਮਾਤਮਾ ਨੇ ਮੌਕਾ ਦਿੱਤਾ ਜੇ ਇਸ ਮੌਕੇ 'ਚ ਵੀ ਆਪਾਂ ਪੰਜਾਬ ਨੂੰ ਬਦਲ ਨਾ ਸਕੇ ਲੋਕਾਂ ਦੀ ਜ਼ਿੰਦਗੀ ਨਾ ਸੁਧਾਰ ਸਕੇ ਫਿਰ ਆਪਣੀ ਆਉਣ ਵਾਲੀਆਂ ਪੀੜ੍ਹੀਆਂ ਆਪਾਂ ਨੂੰ ਲਾਂਭੇ ਦੇਣ ਗਿਆ ਵੀ ਇੰਨਾ ਵਧੀਆ ਮੌਕਾ ਮਿਲ ਗਿਆ ਸੀ ਤੇ ਕੀਤਾ ਕਿਉਂ ਨਹੀਂ ਫਿਰ ਸੋ ਮੇਰੇ ਲਈ ਤਾਂ ਇੱਕ-ਇੱਕ ਘੰਟਾ ਇੱਕ ਇੱਕ ਪਲ ਬਹੁਤ ਕੀਮਤੀ ਹੈ ਕੋਈ ਮੰਚ ਖੋਟ ਨਹੀਂ ਕੁਛ ਨਹੀਂ ਸਵਾ ਦੋ ਸਾਲ ਹੋ ਗਏ 1 ਰੁਪਏ ਦਾ ਇਲਜ਼ਾਮ ਲਾ ਕੇ ਦਿਖਾ ਦਿਓ 1 ਰੁਪਏ ਦਾ ਬਾਜ਼ਾਰ ਨਹੀਂ ਮੇਂ 1 ਰੁਪਈਏ ਕਿਰਾਏ ਤੇ ਘਰ ਇੱਥੇ ਆ ਸੰਗਰੂਰ ਵਾਲਾ ਕਿਰਾਏ ਤੇ ਆ ਹੁਣ ਜਲੰਧਰ ਵਾਲੇ ਵੀ ਕਿਰਾਏ ਤੇ ਆ ਉਹਨਾਂ ਇਹ ਫਾਇਦਾ ਹੋ ਜੂਗਾ ਥੋੜਾ ਜਿਹਾ ਹਫਤੇ ਚ ਦੋ ਦਿਨ ਜਲੰਧਰ ਜਾ ਆਇਆ ਕਰਾਂਗੇ ਤਾਂ ਕਿ ਉਹਨਾਂ ਨੂੰ ਚੰਡੀਗੜ੍ਹ ਨਾ ਆਉਣਾ ਪਵੇ ਦੂਰ 200 ਕਿਲੋਮੀਟਰ ਪੈ ਜਾਂਦਾ ਜੀ ਜਾਣ ਆਉਣ 400 ਕਿਲੋਮੀਟਰ ਪੈ ਜਾਂਦਾ ਜੀ ਦਿਹਾੜੀ ਫੁੱਟ ਦੀ ਤੇਲ ਲੱਗਦਾ ਹੁਣ ਉਹ ਅੰਮ੍ਰਿਤਸਰ ਵਾਲੇ ਪਠਾਨਕੋਟ ਵਾਲੇ ਪੱਟੀ ਵਾਲੇ ਤਰਨਤਾਰਨ ਵਾਲੇ ਖਡੂਸਾ ਵਾਲੇ ਸ਼ਹਿਰਪੁਰ ਵਾਲੇ ਉਹ ਜਲੰਧਰ ਆ ਜਾ ਕਰਨਗੇ ਜਦੋਂ ਅਸੀਂ ਵੋਟਾਂ ਮੰਗਣ ਜਾਂਦੇ ਆ ਜੀ ਉਹ ਤਾਂ ਕੋਠਿਆਂ 'ਚ ਵੀ ਜਾਂਦੇ ਆ ਜਿਹੜੇ ਕੋਠੇ ਬਣੇ ਹੋਏ ਨੇ ਹੱਥ ਜੋੜ ਕੇ ਖਿਆਲ ਰੱਖਿਓ ਜੀ ਵੋਟਾਂ ਪਾਓ ਜਦੋਂ ਸਰਕਾਰ ਬਣ ਜਾਂਦੀ ਹੈ ਕਹਿੰਦੇ ਚੰਡੀਗੜ੍ਹ ਆਜੋ ਕਿਉਂ ਚੰਡੀਗੜ੍ਹ ਕਿਉਂ ਆਈਏ ਵੀ ਸਰਕਾਰ ਇੱਥੇ ਆਵੇ ਐਸੇ ਕਰਕੇ ਉਹਨਾਂ ਦਫ਼ਤਰ ਖੋਲਣ ਲੱਗੇ ਸਾਰੇ ਜ਼ਿਲ੍ਹਿਆਂ 'ਚ ਇੱਥੇ ਆਜੋ ਚੰਡੀਗੜ੍ਹ ਘੱਟ ਤੋਂ ਘੱਟ ਕਿਹੜਾ ਲੱਗੂਗਾ ਚੰਡੀਗੜ੍ਹ ਦਾ ਐਮਐਲਏ ਸਾਹਿਬਾਂ ਨੂੰ ਵੀ ਸਾਰਿਆਂ ਨੂੰ ਕਹਿੰਦਾ ਚੰਡੀਗੜ੍ਹ ਘੱਟ ਆਇਆ ਕਰੋ ਲੋਕਾਂ 'ਕਿ ਜਾਦੇ ਰਹਾ ਉਹ ਜਿੱਥੇ ਚੰਡੀਗੜ੍ਹ ਭੇਜਦੇ ਨੇ ਉੱਥੇ ਰਹੋ ਮੈਂ ਕਿਹਾ ਸੋ ਤੁਹਾਡਾ ਤਾਂ ਕੋਈ ਦੇਣ ਦੇ ਹੀ ਨਹੀਂ ਸਕਦਾ ਪਬਲਿਕ ਦਾ ਨਾ ਕੋਈ ਪੈਸਾ ਲੱਗਿਆ ਸਾਡਾ ਨਾ ਕੋਈ दारू ਬੰਡਿਆ ਸੀ ਤੁਸੀਂ ਤਾਂ ਡੜੇ ਤਰੰਤਰ ਹਰਾਤੇ ਕਿਤੇ ਬਿੰਦਰ ਮਾਟ ਦੇ ਮੁੰਡੇ ਨੇ ਸੋਚਿਆ ਸੀ ਜ਼ਿੰਦਗੀ ਚ ਕਿ ਮੁੱਖ ਮੰਤਰੀ ਕਸਟੇਟ ਦਾ ਬਣਾ ਦੇਣਗੇ ਲੋਕ ਬਣਾ ਦੇਣਗੇ ਇੰਨੇ ਵੱਡੀ ਤਾਕਤ ਦੇ ਨਾਲ ਕਮਾਲ ਹੈ ਯਾਰ ਸੋਚਿਆ ਸੋਚਣਾ ਹੋਈਏ ਜੋ ਸੋਚਿਆ ਲੱਖਬਾਨਕ ਸਾਹਿਬ ਸੋਚ ਕੇ ਨਹੀਂ ਹੁੰਦਾ ਪਰ ਜੇ ਹੁਣ ਮੌਕਾ ਮਿਲ ਹੀ ਗਿਆ ਨਾ ਫਿਰ ਹੱਥੋਂ ਨਹੀਂ ਜਾਣ ਦੇਣਾ ਇਹ ਹੁਣ ਫਿਰ ਆਪਣੇ ਤਾਂ ਸੰਗਰੂਰ ਜ਼ਿਲ੍ਹੇ ਚ ਪਹਿਲੀ ਵਾਰ ਤਾਂ ਸ਼ਕਤੀ ਆਈ ਹੈ ਇਹ ਜੀ ਨਾ ਪਹਿਲਾਂ ਸ਼ਕਤੀ ਦੋ ਇੱਕ ਪਰਿਵਾਰ ਚ ਹੀ ਸੀ ਉੱਥੇ ਫਿਰਦੀ ਰਹਿੰਦੀ ਸੀ ਸ਼ਕਤੀ ਬਾਹਰ ਕੱਢੀ ਹੋਈ ਨਹੀਂ ਹੁਣ ਉਹ ਚਲੀ ਗਈ ਹੁਣ ਆਪ ਕੋ ਮੀ ਆਉਂਦੇ ਨੇ ਸ਼ਕਤੀ ਕਿੱਥੇ ਆ ਉਹ ਤਾਂ ਲੰਘ ਹੀ ਹੁਣ ਸੋ ਇਸ ਕਰਕੇ ਮੈਂ ਤੁਹਾਨੂੰ ਕਹਿਣਾ ਆ ਕਿ ਤੁਸੀਂ ਬਹੁਤ ਵੱਡੇ ਹੋ ਆਪਣੇ ਆਪ ਦੀ ਕੀਮਤ ਪਛਾਣੋ ਤੁਸੀਂ ਰਾਜ ਤੁਸੀਂ ਲਿਆਉਣੇ ਹੋ ਰਾਜ ਤੁਸੀਂ ਢੇਕਦੇ ਵੀ ਹੋ ਸੋ ਇਸ ਕਰਕੇ ਚੰਗੇ ਬੰਦਿਆਂ ਨੂੰ ਹਮੇਸ਼ਾ ਚਿਤਾ ਕੇ ਭੇਜਿਆ ਕਰੋ ਜਿਹੜੇ ਤੁਹਾਡੇ ਵਰਗੇ ਹੋਣ ਥੋੜੇ ਵਾਂਗੂ ਪਿੰਡੇ ਤੇ ਗਰੀਬੀਆਂ ਹੰਡਾਈਆਂ ਹੋਣ ਪਤਾ ਹੋਵੇ ਖੱ쩌 ਰੇੜੇ ਵਾਲ ਦਾ ਕੀ ਦੁੱਖ ਹੈ ਮੂਫਲੀ ਦੀ ਰੇੜੀ ਵਾਲ ਦਾ ਕੀ ਦੁੱਖ ਹੈ ਇਹ ਪਤਾ ਹੋਵੇ ਬਸ ਇਨਾ ਕ ਫਰਕ ਹੈ ਬਸ ਹੋਰ ਕੋਈ ਫਰਕ ਨਹੀਂ ਮੈਨੂੰ ਇੱਕ ਕੁੜੀ ਮਿਲੀ ਜਹਾਜ਼ 'ਚ ਮੈਂ ਦਿੱਲੀ ਜਾ ਰਿਹਾ ਸੀ ਚੰਡੀਗੜ੍ਹੋਂ ਕੁੜੀ ਸੀ ਉਹਦੀ ਮਾਂ ਸੀ ਉਹਦਾ ਬਾਪੂ ਸੀ ਉਹਦਾ ਭਾਈ ਸੀ ਉਹਦੀ ਭਾਬੀ ਸੀ ਨਵਾਂ ਵਿਆਹ ਹੋਇਆ ਸੀ ਚੂੜਾ ਪਾਇਆ ਹੋਇਆ ਸੀ ਕੁੜੀ ਦੇ ਤੇ ਉਹਦੀ ਦਾਦੀ ਸੀ 70 ਕ ਸਾਲ ਦੀ ਉਹ ਮੈਨੂੰ ਕਹਿੰਦੀ ਅੱਜ ਮੇਰਾ ਬਹੁਤ ਵੱਡਾ ਦਿਨ ਹੈ ਬਹੁਤ ਵੱਡਾ ਮੇਰੀ ਜ਼ਿੰਦਗੀ ਦਾ ਦਿਨ ਹੈ ਮੈਂ ਕਿਵੇਂ ਉਹ ਕਹਿੰਦੀ ਵੀਰੇ ਤੁਸੀਂ ਮੈਨੂੰ ਪਟਵਾਰੀ ਦੀ ਨੌਕਰੀ ਦੇ ਦੀ ਮੈਂ ਕਿਹਾ ਅੱਛਾ ਕਹਿੰਦੀ ਮੈਂ ਪਟਵਾਰੀ ਲੱਗ ਗਈ ਤੇ ਪਹਿਲੀ ਤਨਖਾਹ ਮਿਲੀ ਐ ਮੈਨੂੰ ਹੁਣ ਤੇ ਕਹਿੰਦੀ ਮੈਂ ਘਰਦਿਆਂ ਨਾਲੇ ਵਾਦਾ ਕੀਤਾ ਹੋਇਆ ਸੀ ਜਿੱਦ ਦੇ ਮੈਨੂੰ ਸਰਕਾਰੀ ਨੌਕਰੀ ਮਿਲ ਗਈ ਮੈਨੂੰ ਮੇ ਪਹਿਲੀ ਤਨਖਾਹ ਮਿਲੀ ਤਾਂ ਮੈਂ ਪਹਿਲੀ ਤਨਖਾਹ ਨਾਲ ਆਪਣੇ ਸਾਰੇ ਟੱਬਰ ਨੂੰ ਜਹਾਜ਼ ਦਾ ਝੂਟਾ ਦਵਾਉਂਗੀ ਕਹਿੰਦੀ ਅੱਜ ਮੈਂ ਦਿੱਲੀ ਲੈ ਕੇ ਚੱਲੀ ਆ ਆਪਣੇ ਸਾਰੇ ਪਰਿਵਾਰ ਕਿੰਡੀ ਵੱਡੀ ਗੱਲ ਆ ਜੀ ਦੇਖੋ ਕਿੰਨੀ ਖੁਸ਼ੀ ਹੋਈ ਹੋਊਗੀ ਉਸ ਕੁੜੀ ਨੂੰ ਕਿੰਨੀ ਉਹਦੇ ਦਾਦੀ ਨੂੰ ਖੁਸ਼ੀ ਹੋਊਗੀ ਜ਼ਿੰਦਗੀ ਚ ਵੀ ਮੇਰੀ ਪੋਤੀ ਨੇ ਮੈਨੂੰ ਜਹਾਜ਼ ਚੜਚੜਾ ਝੂਟਾ ਦਵਾਤਾ ਛੋਟੀਆਂ ਛੋਟੀਆਂ ਖੁਸ਼ੀਆਂ ਨੇ ਪਰ ਇਹਨਾਂ ਨੇ ਖੋਲੀਆਂ ਸੀ ਆਪਾਂ ਤੋਂ ਇਹ ਹੁਣੇ ਖੁਸ਼ੀਆਂ ਵਾਪਸ ਆਉਣਗੀਆਂ ਮਹਾਰਾਜਾ ਰਣਜੀਤ ਸਿੰਘ ਜੀ ਨੂੰ ਅੱਜ ਯਾਦ ਕਰਕੇ ਸੱਚੇ ਦਿਲੋਂ ਕਹਿਣਾ ਚਾਹਨਾ ਉਹਨਾਂ ਉਹਨਾਂ ਦੇ ਤਾਂ ਪੈਰ ਵਰਗੇ ਵੀ ਨਹੀਂ ਹੈਗੇ ਪਰ ਕੋਸ਼ਿਸ਼ ਕਰ ਸਕਦੇ ਆ ਕਿ ਇਨਸਾਫ ਮਿਲੇ ਸਾਰਿਆਂ ਦੀ ਤਰੱਕੀ ਹੋਵੇ ਸਾਰੇ ਘਰਾਂ 'ਚ ਦੀਵੇ ਜਗਣ ਸਾਰੇ ਘਰਾਂ ਦੇ ਚੁੱਲ੍ਹੇ ਬਲਣ ਕੋਈ ਬੰਦਾ ਭੁੱਖਾ ਨਾ ਸੌਵੇ ਕਿਸੇ ਨਾਲ ਕੋਈ ਗਲ ਬੇਇਨਸਾਫੀ ਨਾ ਹੋਵੇ ਬਸ ਅੱਜ ਦੇ ਦਿਨ ਉਹਨਾਂ ਨੂੰ ਮੈਂ ਹੀ ਸ਼ਰਧਾਂਜਲੀ ਦੇਣਾ ਉਹਨਾਂ ਨੂੰ ਮੈਂ ਮੈਂ ਬਰੁੱਖਾ ਵਾਲਿਆਂ ਦਾ ਅੱਛਾ ਇੱਥੇ ਦਾ ਜਿਹੜਾ ਉਹ ਦੇਖ ਲਓ ਜਿਹੜਾ ਹੁਣ ਨੂੰ ਕਾਲਜ ਬਣ ਜਾਣਾ ਸੀ ਮੇਵਾ ਸਿੰਘ ਜੀ ਬੈਠੇ ਹੁਣ ਨੂੰ ਕਾਲਜ ਬਣ ਜਾਣਾ ਸੀਗਾ ਜੀ ਬਲਕੇ ਬਣਾਉਣਾ ਉਹਨਾਂ ਨੂੰ ਚਾਹੀਦਾ ਸੀ ਉਹ ਬਣਨ ਨਹੀਂ ਦਿੰਦੇ ਤੁਹਾਡੇ ਤੁਹਾਡੇ ਜਵਾਕ ਨਾ ਡਾਕਟਰ ਬਣ ਜਾਣ ਕਿਤੇ ਰਫੜ ਪਾ ਲਿਆ ਕੀ ਰੌਲਾ ਹੈ ਵੀ ਸਰਕਾਰ ਵੱਲੋਂ ਕੋਈ ਪ੍ਰੋਬਲਮ ਨਹੀਂ ਪੈਸੇ ਜਾਰੀ ਕਰਾਉਣੇ ਹਸਪਤਾਲ 220 ਬੈੱਡ ਤੇ ਪਲੱਸ 220 440 ਬੈੱਡ ਦਾ ਹਸਪਤਾਲ ਬਣਨਗੇ ਜੀ ਸੰਗਰੂਰ ਚ ਕਾਲਜ ਬਣੂਗਾ ਜੀ ਫਿਰ ਉਦੋਂ ਬਾਅਦ ਕਿੰਨਾ ਕੁਝ ਨਾਂ ਲਾਊਗਾ ਨਾ ਭਵੰਤਮਾਨ ਦਾ ਨਾਂ ਨਾ ਆ ਜੇ ਮੈਂ ਕਿਹਾ ਯਾਰ ਥੋੜਾ ਲਾ ਦਾਂਗੇ ਪੱਥਰ ਆਪ ਦਾ ਲਾ ਲਿਓ ਬਸ ਇੱਕ ਬੰਨਤਾ ਦੇ ਦਿਓ ਉਹ ਬੈਠਿਆ ਜੀ ਆ ਬੈਠੇ ਮੈਂ ਦੇਖ ਕੇ ਆਂ ਦੱਸੋ ਕੀ ਕਰੀਏ ਇਹਨਾਂ ਨੂੰ ਇਹ ਕੰਮ ਹੁੰਦਾ ਸਰਕਾਰਾਂ ਦਾ ਕਿ ਕਿ ਬਣਦੇ ਕੰਮ ਦਾ ਰੋਕਣਾ ਪਹਿਲਾਂ ਮੇਰੀ ਗਰਾਂਟਾ ਬਾਰੇ ਐਂ ਕਰਦੇ ਰਹੇ ਭਵੰਤਵਾਂ ਦੀ ਗਰਾਂਟੇ ਲੱਗਣ ਦੇਣੀ ਓ ਯਾਰ ਲੋਕਾਂ ਦਾ ਪੈਸਾ ਲੋਕਾਂ ਨੂੰ ਦੇਣਾ ਮੈਂ ਸੋ ਦੋ ਤਿੰਨ ਉਹਦੀਆਂ 옵ਸ਼ਨਾਂ ਕੱਢੀਆਂ ਨੇ ਇੱਥੇ ਮਸਤੋਣਾ ਸਾਹਿਬ ਹੀ ਬਣਨਾ ਹੈ ਉਹਦੀਆਂ ਦੋ ਤਿੰਨ ਕੇਂਦਰ ਨੂੰ ਅਸੀਂ ਪੁੱਛਿਆ ਹੁਣ ਦੋ ਤਿੰਨ ਆਪਸਰਾ ਮੈਂ ਸਾਰੇ ਕਮੇਟੀ ਨਾਲ ਮੀਟਿੰਗ ਕੀਤੀ ਸੀ ਕਰੇ ਬੁਲਾਏ ਸੀ ਮੈਂ ਸਾਰੇ ਸਹਿਮਤੀ ਵੀ ਹੈ ਅਰਦਾਸ ਕੀਤੀ ਹੋਈ ਹੈ ਇਹਨਾਂ ਨੇ ਕਿ ਬਣਾਉਣਾ ਤਾਂ ਇੱਥੇ ਹੀ ਹੈ ਤੇ ਜਰੂਰ ਇੱਥੇ ਹੀ ਬਣਾਵਾਂਗੇ ਮੈਂ ਤੁਹਾਡੇ ਨਾਲ ਹਾਂ ਪਰ ਮੈਂ ਚਾਹੁੰਨਾ ਕਿ ਆਪਾਂ ਇਸ ਰਫੜ ਚ ਪੈ ਕੇ ਸਾਲ ਨਾ ਖਰਾਬ ਕਰ ਲਈਏ ਸੋ ਦਾ ਕੋਈ ਹੱਲ ਕੱਢਣ ਲੱਗੇ ਹੋਏ ਹਾਂ ਸੀ ਸਾਡੇ ਵੱਲੋਂ ਕੋਈ ਪ੍ਰੋਬਲਮ ਨਹੀਂ ਦੋ ਦੋ ਕਾਲਜ ਬਰਾਬਰ ਅੱਧੇ-ਅੱਧੇ ਬਣ ਗਏ ਜੀ ਹੁਸ਼ਿਆਰਪੁਰ ਤੇ ਕਪੂਰਥਲਾ ਇੱਕ ਆਪਾਂ ਨੂੰ ਕਮਿਊਨਿਟੀ ਕਾਲਜ ਮਿਲਿਆ ਮਲੇਰ ਕੋਲਲੇ ਮੈਡੀਕਲ ਕਾਲਜ ਆਪਣੇ ਇੰਨੇ ਹੋ ਜਾਣਗੇ ਡਾਕਟਰ ਬਣ ਜਾਣਗੇ ਆਪਣੇ ਪੀਆ ਪੁੱਤ ਕਿੰਨਿਆਂ ਨੂੰ ਨੌਕਰੀਆਂ ਮਿਲਣਗੀਆਂ ਕਿੰਨਿਆਂ ਨੂੰ ਰੋਜ਼ਗਾਰ ਮਿਲੂਗਾ ਨਾ ਕੋਈ ਫਿਕਰ ਨਹੀਂ ਇਸ ਗੱਲ ਦਾ ਅਸੀਂ ਤਾਂ ਸੁਪਰੀਮ ਕੋਰਟ ਜਾਵਾਂਗੇ ਇਸ ਤਾਂ ਜੀ ਫਿਰ ਉਹ 1964 ਦਾ ਪਤਾ ਨਹੀਂ ਕਿਹੜਾ ਕੱਢਿਆ ਹੋਇਆ ਯਾਰ ਕਿਹੜੀ ਗੱਲ ਆ ਯਾਰ ਉਹ ਗਰੀਬ ਵੀ ਪੱਖਾ ਦਾਨ ਕਰ ਦਿੰਦਾ ਓਏ ਬਾਪੂ ਦੇ ਭੋਗ ਤੇ ਕਦੇ ਕੁਝ ਦੇ ਵੀ ਦਿਓ ਲੋਕਾਂ ਨੂੰ ਲਿਆਈ ਹੈ ਲੋਕਾਂ ਤੋਂ ਬਸ